ਅਰਦਾਸ ਅਸੰਭਵ ਨੂੰ ਸੰਭਵ ਕਰ ਦਿੰਦੀ ਹੈ। ਅਰਦਾਸ ਬੇਆਸੇ ਨੂੰ ਆਸ ਦੇ ਦਿੰਦੀ ਹੈ। ਅਰਦਾਸ ਡਿੱਗੇ ਹੋਏ ਨੂੰ ਸਹਾਰਾ ਦੇ ਦਿੰਦੀ ਹੈ। ਅਰਦਾਸ ਮੁਸੀਬਤ ਵਿੱਚ ਘਿਰੇ ਹੋਏ ਨੂੰ ਬੰਦ ਖਲਾਸੀ ਦੇ ਦਿੰਦੀ ਹੈ। ਅਰਦਾਸ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਨੂੰ ਵੀ ਸਾੜ ਕੇ ਰਾਖ ਕਰ ਦਿੰਦੀ ਹੈ। ਮੈਂ ਫਿਰ ਬੇਨਤੀ ਕਰਾਂ, ਪਰ ਅਰਦਾਸ ਟਾਵਾਂ ਟਾਵਾਂ ਕਦੀ, ਬਾਕੀ ਤਾਂ ਸਾਰਾ ਹੁਣ ਹੁੰਦਾ ਨਹੀਂ, ਇੱਥੇ ਵੀ ਅਰਦਾਸ ਕਰਦੀ, ਇੱਥੇ ਵੀ ਕਰ ਦਿੱਤੀ, ਉਹ ਤਾਂ ਇੱਕ ਰੂਟੀਨ ਚੱਲਦੀ ਪਈ। ਜਦੋਂ ਕਿਸੇ ਅੰਦਰੋਂ ਅਰਦਾਸ ਨਿਕਲਦੀ, ਮੈਂ ਬੇਨਤੀ ਕਰਾਂ ਕਿ ਆਮ ਅਰਦਾਸ ਦੇ ਲਫ਼ਜ਼ ਧਰਮ ਅਸਥਾਨਾਂ ਦੀ ਛੱਤ ਨੂੰ ਟਕਰਾ ਕੇ ਵਾਪਸ ਆਉਂਦੇ ਨੇ, ਪਰ ਜਦੋਂ ਕਦੀ ਆਤਮਾ ਤੋਂ ਭਿੱਜ ਕੇ ਕੋਈ ਅਰਦਾਸ ਕਰਦਾ ਹੈ, ਉਹਦੀ ਅਰਦਾਸ ਤਾਂ ਪਰਮਾਤਮਾ ਦੇ ਦਰਵਾਜ਼ੇ ਤੱਕ ਤੋੜ ਦਿੰਦੀ।